ਵਾਹਿਗੁਰੂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਕਹਿੰਦੇ ਸਾਂਝੀ ਵਾਰਤਾ ਠੀਕ ਹੈ। ਮੈਂ ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਲਾਂਗੇ। ਅਸੀਂ ਪਸ਼ੂ ਹਾਂ ਦੋ ਲੱਤਾਂ ਵਾਲੇ। ਅੱਛਾ, ਸਿੰਗ ਮਾਰਦੇ ਹਾਂ। ਪਸ਼ੂ ਦਾ ਕੰਮ ਕੀ ਹੈ? ਖਾ ਲਿਆ, ਪੀ ਲਿਆ, ਸੌਂ ਲਿਆ ਜਾਂ ਲੜ ਲਿਆ। ਸੋ ਅਸੀਂ ਪਸ਼ੂ ਰੂਪ ਚੋਂ ਬੰਦੇ ਬਣਨਾ ਸੀ, ਆਪਣੇ ਆਪ ਦੀ ਜਾਣ ਪਛਾਣ ਕਰਨੀ ਸੀ। ਇਹ ਧੁੱਪ ਦਾ ਸਰੀਰ ਹੈ? ਹਾਂ। ਆਕਾਸ਼ ਉਹਦਾ ਸਰੀਰ ਹੈ। ਅੱਛਾ, ਆਕਾਸ਼ ਦੀ ਛਾਂ ਹੈ? ਨਹੀਂ। ਧੁੱਪ ਦਾ ਸਰੀਰ ਹੈ ਆਕਾਸ਼, ਦੂਰ ਤੱਕ ਦਿਸਦਾ ਹੈ। ਸੋ ਨਾ ਅੰਧੇਰਾ ਹੈ, ਨਾ ਚਾਨਣ ਹੈ। ਬਾਹਰਲੀਆਂ ਅੱਖਾਂ ਸੰਸਾਰ ਨੂੰ ਵੇਖਣਗੀਆਂ, ਇਹ ਸਰੀਰ ਵੀ ਮਾਇਆ ਹੈ। ਅੰਦਰਲੀਆਂ ਅੱਖਾਂ ਹਨ, ਅੱਖਾਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਅੰਦਰ ਹੈ ਇੱਕ ਸੂਖਮ। ਸੋ ਮੁਲਾਜ਼ਮ ਖੜ੍ਹਾ ਸੀ, ਪੁਲਿਸ ਵਾਲਾ ਦੂਰੋਂ ਹੀ ਦੇਖ ਲੈਂਦਾ ਹੈ ਉਹ, ਕਿਉਂਕਿ ਤਜਰਬਾ ਹੋ ਜਾਂਦਾ ਹੈ ਨਾ, ਜਿਹੜਾ ਕੰਮ ਕਰਦੇ ਹਾਂ, ਆਪਣਾ ਤਜਰਬਾ ਵੱਧਦਾ ਹੈ। ਬਦੀ ਵਾਲਾ ਹੋਰ ਪਾਸੇ ਮੋਟਰਸਾਈਕਲ ਮੋੜ ਲਿਆ, ਉਹਨੂੰ ਪਤਾ ਲੱਗਦਾ ਵੀ ਉਹ ਮੋਟਰਸਾਈਕਲ ਐ ਨੂੰ ਮੋੜੂਗਾ, ਉਹ ਗੱਡੀ ਐ ਨੂੰ ਮੋੜੂ। ਕਿਹੜੀਆਂ ਅੱਖਾਂ ਨੇ ਵੇਖਿਆ? ਅੰਦਰਲੀਆਂ ਅੱਖਾਂ ਨੇ ਵੇਖਿਆ। ਸੋ ਨਿਰਮਾਣ ਸ਼ਬਦ ਸਭ ਤੋਂ ਹੈ ਸਿੱਖ, ਜੋ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਖਸ਼ਿਆ ਹੈ। ਸਿੱਖ ਚਾਹੇ ਜਿਹੜੀ ਉਮਰ 'ਚ ਹੈ, ਚਾਹੇ ਬੁੱਢਾ ਹੈ, ਜਵਾਨ ਹੈ, ਬੱਚਾ ਹੈ, ਸਿੱਖ ਰਿਹਾ ਹੈ ਅਜੇ। ਸੋ ਧਿਆਨ ਨੂੰ ਸਮਝਣਾ ਪਏਗਾ। ਅੱਛਾ, ਫਿਰ ਕਹਿੰਦੇ ਮੇਰਾ ਧਿਆਨ ਨਹੀਂ। ਇਹ ਤੈਨੂੰ ਕੌਣ ਦੱਸ ਰਿਹਾ ਹੈ? ਇਹਦਾ ਮਤਲਬ ਦੋ ਹੈ, ਵਿੱਚ ਇੱਕ ਹੋਰ ਚੀਜ਼ ਹੈ, ਮੇਰਾ ਧਿਆਨ ਹੀ ਨਹੀਂ ਸੀ। ਇਹ ਚੀਜ਼ ਤੈਨੂੰ ਕੌਣ ਦੱਸ ਰਿਹਾ ਹੈ? ਇੱਕ ਤੂੰ ਹੈ, ਇੱਕ ਤੇਰਾ ਧਿਆਨ ਹੈ। ਮੇਰਾ ਅੰਦਰ ਧਿਆਨ ਹੀ ਨਹੀਂ ਸੀ। ਇਹ ਗੱਲ ਨੂੰ ਬੁੱਝਣਾ ਪਏਗਾ, ਇਹ ਬੁਝਾਰਤ ਬੁੱਝਣੀ ਪਏਗੀ। ਸੋ ਮਨ ਕੌਣ ਦੇਖਦਾ ਹੈ? ਇਹ ਸ਼ੀਸ਼ੇ ਵਾਂਗੂ ਹੈ। ਕਈ ਜੋ ਜਿਵੇਂ ਗੂਗਲ ਹੈ ਨਾ, ਸਿਰੀ, ਸਿਰੀ ਕੌਣ ਹੈ? ਜੋ ਸਭ ਤੋਂ ਵੱਡਾ ਹੈ, ਜੋ ਉਹਨੂੰ ਫੰਕਸ਼ਨ ਦਿੰਦੇ ਹਾਂ, ਜੋ ਬੋਲਦੇ ਹਾਂ ਸਿਰੀ, ਉਹੀ ਸਾਨੂੰ ਅੱਗੇ ਬਖਸ਼ਦਾ ਹੈ, ਉਹੀ ਸਾਨੂੰ ਜਿਹੜੀ ਸੋਚਦੇ ਅਸੀਂ ਹੈ ਹਾਂ, ਉੱਪਰਾ ਡਰਾਈਵਰ ਹੈ, ਇਹ ਗੱਡੀ ਚਲਾਏਗਾ ਮਨ ਰੂਪ। ਸੋ ਪਾਣੀ 'ਚ ਮੂੰਹ ਵੇਖਣਾ ਪਏਗਾ, ਸ਼ੀਸ਼ੇ 'ਚ ਮੂੰਹ ਵੇਖਣਾ ਪਏਗਾ। ਅੱਛਾ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਮਨ ਜੋਤ ਸਰੂਪ ਹੈ। ਸੋ ਇਹ ਚੰਦਨ ਹੈ ਨਾ, ਚਾਹੇ ਸਾਰੇ ਜੰਗਲ 'ਚ ਚੰਦਨ ਨਹੀਂ, ਕੇਸਰ, ਕੇਸਰ ਹੈ ਤੇ ਸਹੀ ਨਾ, ਹਰ ਜਗ੍ਹਾ ਨਹੀਂ। ਭਗਤ ਹੈ, ਹੈ ਨਾ, ਹੈ ਨਾ, ਪਰ ਹਰੇਕ ਜਗ੍ਹਾ ਭਗਤ ਨਹੀਂ। ਭੈ ਗੈਤ ਇਹ ਵਿਰਲੇ ਹਨ। ਇਕਾਂਤ ਜ਼ਰੂਰੀ ਹੈ। ਅੱਛਾ, ਜੀਵਨ ਨੇ ਵੀ ਜੀਵਨ ਦੇਣਾ ਹੈ, ਉਹ ਵੀ ਇਸਤਰੀ ਇਕਾਂਤ 'ਚ ਬੱਚੇ ਨੂੰ ਜਨਮ ਦੇਗੀ, ਬਾਜ਼ਾਰ 'ਚ ਸਾਰਿਆਂ ਦੇ ਸਾਹਮਣੇ ਨਹੀਂ। ਸੋ ਜਪ ਕੀ ਹੈ? ਜਪ ਹੈ ਉਹਦਾ ਹੁਕਮ। ਜਾਪ ਕੀ ਹੈ? ਜਾਪ ਹੈ ਉਹਦਾ ਗਿਆਨ। ਫਿਰ ਕੀ ਆਏਗਾ? ਧਿਆਨ। ਫਿਰ ਅੱਗੇ ਹੈ ਚੌਥੇ ਪਦ ਦਾ ਗਿਆਨ, ਜੋ ਸੂਖਮ ਸਰੀਰ ਅੰਦਰ ਹੈ, ਅਸਥੂਲ ਹੈ, ਸੂਖਮ ਹੈ। ਦੋ ਦੋ ਚੀਜ਼ਾਂ ਪਰਮੇਸ਼ਰ ਬਣਾਈਆਂ ਹਨ। ਮਾਇਆ ਵੀ ਦੋ ਤਰ੍ਹਾਂ ਦੀ ਹੈ। ਅੱਛਾ, ਹਾਂ, ਇੱਕ ਆਪ ਹੈ ਨਿਰੰਕਾਰ ਪਰਮੇਸ਼ਰ, ਅੱਲਾ, ਰਾਮ, ਵਾਹਿਗੁਰੂ, ਕਈ ਨਾਂ ਹਨ ਉਹਦੇ। ਸੋ ਇੱਕ ਉਹਦੀ ਮਾਇਆ ਹੈ ਜੋ ਅੱਖਾਂ ਨਾਲ ਵੇਖ ਰਹੇ ਹਾਂ। ਇਹ ਸਰੀਰ ਵੀ ਮਾਇਆ ਹੈ। ਭਗਤ ਕੌਣ ਹੈ? ਜੋ ਅਗਲੇ ਚੌਥੇ ਯੂ ਟਰਨ 'ਚ ਅੱਗੇ ਚਲਾ ਜਾਂਦਾ ਹੈ। ਸੜਕ ਉਹੀ ਹੈ, ਸੜਕ ਉਹੀ ਹੈ, ਸੰਸਾਰੀਆਂ ਵਿੱਚ ਹੀ ਰਹਿ ਕੇ ਮਾਤਾ ਤੋਂ ਹੀ ਜਨਮ ਲੈਂਦਾ ਹੈ, ਉਹ ਵੀ ਉੱਪਰੋਂ ਨਹੀਂ ਗਿਰਦਾ, ਇਸੇ ਸਮਾਜ 'ਚ ਹੀ ਰਹਿੰਦਾ ਹੈ, ਨਾ ਡਰਦਾ ਹੈ, ਨਾ ਡਰਾਉਂਦਾ ਹੈ। ਸੋ ਕਹਿੰਦੇ ਸਾਂਝੀਵਾਲ। ਅੱਛਾ, ਜੇ ਬੂਟਾ, ਕਹਿੰਦੇ ਸਾਰਿਆਂ ਨੂੰ ਜੋ ਰੁੱਖ ਹੈ, ਸਾਂਝੀ ਛਾਂ ਦਿੰਦਾ ਹੈ, ਸਾਂਝੀ ਫਲ ਦਿੰਦਾ ਹੈ, ਸੋ ਸਾਰਿਆਂ ਨੂੰ ਸ਼ੁੱਧ ਹਵਾ ਦਿੰਦਾ। ਅੱਛਾ, ਜੇ ਉਹਦੀ ਪਤਨੀ ਹੋਏ, ਪਰਿਵਾਰ ਹੋਏ, ਫਿਰ ਦੂਸਰੇ ਨੂੰ ਦੇਗਾ? ਨਹੀਂ, ਫਿਰ ਜੈਲਸ ਕਰੇਗਾ। ਸੋ ਸਾਨੂੰ ਆਪਣੇ ਆਪਣੇ ਦਿਸਦੇ ਹਨ, ਬਗਾਨੇ ਬਗਾਨੇ ਦਿਸਦੇ ਹਨ। ਠੀਕ ਹੈ, ਅਸੀਂ ਇਹ ਔਕਾਤ 'ਚ ਰਹਿਣਾ ਪਏਗਾ। ਇੱਕ ਗੱਡੀ 'ਚ ਕਿੰਨੀਆਂ, ਪੰਜ ਸਵਾਰੀਆਂ ਨੇ, ਛੇ ਬਿਠਾ ਲਾਂਗੇ। ਅੱਛਾ, ਜਹਾਜ਼ ਜਿੰਨੀਆਂ ਸਵਾਰੀਆਂ ਥੋੜ੍ਹਾ ਬਹਾ ਲਾਂਗੇ। ਇੰਗਲੈਂਡ ਨੂੰ ਭੇਜਦੀ ਹੈ ਜੀ ਗੱਡੀ, ਕਾਰ ਨਹੀਂ। ਔਕਾਤ ਹੈ, ਭਾਂਡੇ 'ਚ ਕਿੰਨੀ ਚੀਜ਼ ਪਏਗੀ। ਤੂੰ ਆਪਣੇ ਆਪ ਨੂੰ ਸਮਝ, ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਅੱਛਾ, ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਮੈਂ ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਪਰਮੇਸ਼ਰ ਕਾਨੂੰਨ ਰੂਪ ਹੈ, ਕੁਦਰਤ ਰੂਪ ਹੈ, ਸਿਸਟਮ ਰੂਪ ਹੈ, ਕਾਦਰ ਕਰਤਾ। ਇਹ ਸਮਝਣਾ ਪਏਗਾ, ਉਹਦੀ ਕੁਦਰਤ ਹੈ। ਕੁਦਰਤ ਦੀ ਡਾਂਗ ਦਾ ਆਵਾਜ਼ ਨਹੀਂ ਆਉਂਦਾ, ਜੋ ਕੁਦਰਤ ਨੇ ਸਜ਼ਾ ਦੇਣੀ ਹੈ। ਅੱਛਾ, ਮਨੁੱਖ ਕੀ ਦੇ ਸਕਦਾ ਹੈ? ਮੈਂ ਆਪਣੇ ਪੈਰਾਂ ਤੇ ਕੁਹਾੜਾ ਮਾਰ ਸਕਦਾ ਹਾਂ, ਦੂਸਰੇ ਪੈਰ ਤੇ ਕੁਹਾੜਾ ਮਾਰ ਨਹੀਂ, ਉਹਦੇ ਤੇ ਸਮਰੱਥ ਦਾ ਹੱਥ ਹੈ। ਐ ਤਾਂ ਗਰੀਬ ਨੂੰ ਫਿਰ ਗਰੀਬ ਖਾ ਜੇ।
ਠੀਕ ਹੈ, ਆਪਣੀ ਔਕਾਤ 'ਚ ਰਹਿਣਾ ਪਏਗਾ। ਕਿੰਨਾ ਏਰੀਆ, ਕਿੰਨੇ ਅਧਿਕਾਰ ਨੇ, ਕਿੰਨਾ ਇਲਾਕਾ ਮਿਲਿਆ ਹੈ? ਅੱਛਾ, ਠੀਕ ਹੈ, ਤੂੰ ਖੁਸ਼ਬੂ ਆਏਗੀ, ਜੋ ਕੁਛ ਮਿਲਿਆ ਹੈ ਉਹਦਾ ਆਨੰਦ ਲੈ, ਜੋ ਨਹੀਂ ਉਹਦੇ ਵਾਸਤੇ ਹਾਰਡ ਵਰਕ ਕਰ, ਮਿਹਨਤ ਕਰ, ਮਸ਼ੱਕਤ ਘਾਲ, ਸਭ ਕੁਛ ਮਿਲ ਜੇਗਾ। ਸੋ ਇਹ ਬਾਹਰੋਂ ਨਹੀਂ ਜਿੱਤਿਆ ਜਾਣਾ ਸੰਸਾਰ ਨੂੰ, ਅੰਦਰ ਹੈ ਖਜ਼ਾਨਾ, ਮਨ ਜੀਤੇ ਜਗ ਜੀਤ ਹੈ। ਸੋ ਵਿਰਲੇ ਨੂੰ ਸੋਝੀ ਆਏਗੀ, ਇਹ ਗੱਲਾਂ ਨਾਲ ਗੱਲ ਨਹੀਂ ਬਣਨੀ। ਇਹ ਸੋਹਲਾ ਵਿਰਲੇ ਦੇ ਘਰ ਗਾਇਆ ਜਾਣਾ ਹੈ। ਅੱਛਾ, ਸੋ ਕੀ ਪ੍ਰਾਪਤ ਕਰਨਾ ਹੈ? ਸਭ ਕੁਛ ਇਹ ਸਰੀਰ ਚੋਂ ਹੀ ਮਿਲੇਗਾ ਜੀ। ਸੋ ਇਹ ਜੋ ਬੂਟਾ ਹੈ, ਸੁਗੰਧ ਦੇ ਰਿਹਾ ਹੈ ਸਭ ਨੂੰ। ਅੱਛਾ, ਸਾਂਝੀ ਵਾਰਤਾ, ਇਹ ਸਾਡੀ ਗੱਲਾਂ ਵਾਲੀ ਗੱਲ ਹੈ। ਠੀਕ ਹੈ, ਗੁਰੂ ਨਾਨਕ ਦੇਵ ਸਾਹਿਬ ਜੀ ਨੇ ਵੱਡੀ ਗੱਲ ਹੈ। ਤੂੰ ਮੋਦੀ ਨਾ ਬਣ, ਮੋਦੀ ਦਾ ਕੀ ਬਣੇਗਾ? ਤੂੰ ਆਪਣੇ ਘਰ ਦਾ ਫਿਕਰ ਕਰ, ਆਪਣੇ ਪਰਿਵਾਰ ਦਾ, ਆਪਣੇ ਆਪ ਦਾ ਫਿਕਰ ਕਰ। ਠੀਕ ਹੈ। ਮਨ ਕੌਣ ਵੇਖਦਾ ਹੈ? ਕੋਈ ਵਿਰਲਾ ਵੇਖਦਾ ਹੈ। ਇਹ ਅਨਿੱਤ ਹੈ, ਅਨੱਤ ਹੈ, ਅਗੰਮ ਹੈ, ਗੋਚਰ ਹੈ। ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਹੀ ਖੁਰ ਗਈ। ਸੰਸਾਰ ਭਰਿਆ ਪਿਆ ਹੈ, ਬਾਜ਼ਾਰ ਭਰੇ ਪਏ ਹਨ, ਸਾਰੇ ਅਸੀਂ ਗਾਹਕ ਹਾਂ। ਕੀ ਲੈਣਾ ਹੈ? ਸਭ ਕੁਝ ਸਰੀਰ 'ਚੋਂ ਹੀ ਮਿਲੇਗਾ ਜੀ। ਅਸੀਂ ਵਿਗਾਸ ਲੈਣ ਆਏ ਸੀ, ਆਨੰਦ, ਖੇੜਾ, ਖੁਸ਼ੀ, ਹੋਰ ਧੰਦਿਆਂ 'ਚ ਲੱਗ ਗਏ। ਧਰਮ ਨੂੰ ਧੰਦਾ ਬਣਾ ਲਿਆ ਸੀ, ਬਿਜ਼ਨਸ ਬਣਾ ਲਿਆ, ਕਾਰੋਬਾਰ ਬਣਾ ਲਿਆ। ਠੀਕ ਹੈ, ਸਭ ਲੇਖਾ ਇੱਥੇ ਹੀ ਹੈ। ਸੋ ਆਪਣੇ ਆਪ ਦਾ ਪਰਮੇਸ਼ਰ ਨੇ ਸਾਨੂੰ ਅੰਤਰਜਾਮੀ ਬਣਾਇਆ ਹੈ। ਦੇਖ ਦੇਖ ਕੇ ਕਦਮ ਧਰਨਾ ਪਏਗਾ। ਇੱਕ ਪੈਰ ਗੁਰੂ ਨੇ ਧਰਾ ਦੇਣਾ ਹੈ, ਦੂਸਰਾ ਤੂੰ ਚੱਕਣਾ ਹੈ। ਸੋ ਦੀਵੇ ਥੱਲੇ ਅੰਧੇਰਾ, ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਫਿਰ ਸੁੱਖ ਆਪਣੇ ਆਪ ਆਉਣਗੇ। ਅਸੀਂ ਸੁੱਖਾਂ ਲਈ ਭੱਜ ਰਹੇ ਹਾਂ, ਦੁੱਖ ਹੀ ਮਿਲਣਗੇ। ਦੁੱਖਾਂ ਦਾ ਇਲਾਜ ਕਰਨਾ ਪਏਗਾ। ਇੱਥੇ ਗਲਤੀ ਖਾ ਰਹੇ ਹਾਂ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ ਜੀ। ਗੱਲਾਂ ਨਾਲ ਗੱਲ ਨਹੀਂ ਬਣਨੀ ਜੀ। ਸੋਹਲਾ ਵਿਰਲਾ ਗਾਏਗਾ। ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਮਨ ਜੋ ਸਰੂਪ ਹੈ, ਇਹਦੇ ਵਿੱਚ ਹੀ ਖਜ਼ਾਨੇ ਪਏ ਹਨ ਜੀ। 99 ਪੁਆਇੰਟ ਮਨ ਦਾ ਹੀ ਸਾਰਾ ਖੇਲ ਹੈ ਜੀ। ਠੀਕ ਹੈ, ਤਾਣੇ ਬਾਣੇ ਨਾਲ ਹੈ। ਜੋ ਬਾਹਰ ਹੈ ਉਹ ਭੀਤਰ ਹੈ, ਜੋ ਭੀਤਰ ਹੈ ਉਹ ਬਾਹਰ ਹੈ। ਬਾਹਰੋਂ ਅਸੀਂ ਭੋਜਨ ਛਕਿਆ, ਠੀਕ ਹੈ, ਇੱਕ ਰੁੱਖ ਹੈ, ਇੱਕ ਬੀਜ ਹੈ। ਸੋ ਇਹ ਸਮਝਣਾ ਪਏਗਾ, ਸਾਰਾ ਬੀਜ 'ਚ ਹੀ ਰੁੱਖ, ਫਲ, ਤਨ, ਤਣਾ, ਜੜ, ਸਭ ਕੁਝ ਉਹਦੇ ਵਿੱਚ ਹੀ ਛੁਪਿਆ ਹੋਇਆ ਹੈ ਜੀ।
ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਸਾਡੇ ਜਾਂ ਪਿਛਲੀਆਂ ਯਾਦਾਂ ਚੱਲ ਰਹੀਆਂ ਹਨ ਜਾਂ ਭਵਿੱਖ ਦੀ ਚਿੰਤਾ ਹੈ। ਠੀਕ ਹੈ, ਆਪਣੇ ਆਪ ਦਾ ਫਿਕਰ ਕਰਨਾ ਪਏਗਾ। ਕਿੰਨੀ ਸੜਕ ਹੈ, ਜੇ ਸੜਕ 'ਤੇ ਸਾਧਨ ਜ਼ਿਆਦਾ ਭਜਾਣਾ ਹੈ? ਨਹੀਂ, ਸਭ ਕੁਛ ਲਾਲ ਲਕੀਰ ਦੇ ਅੰਦਰ ਹੈ। ਇਹ ਕਾਮ, ਕ੍ਰੋਧ, ਹੰਕਾਰ, ਇਹ ਫਿਊਲ ਸੀ, ਤਾਕਤ ਸੀ, ਦੁਰਵਰਤੋਂ ਕਰਾਂਗੇ। ਅਸੀਂ ਆਪ ਜ਼ਿੰਮੇਦਾਰ ਹਾਂ ਆਪਣੇ ਆਪ ਦੇ, ਅਸੀਂ ਅੰਤਰਜਾਮੀ ਹਾਂ, ਸਭ ਤੋਂ ਆਪਣੇ ਆਪ ਨੂੰ ਜ਼ਿਆਦਾ ਜਾਣਦੇ ਹਾਂ। ਪਰਮੇਸ਼ਰ ਨੇ ਕੱਚਾ ਮਾਲ ਦਿੱਤਾ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਆਪ ਜ਼ਿੰਮੇਦਾਰ ਹਾਂ, ਆਪਣੀ ਡਿਊਟੀ, ਜ਼ਿੰਮੇਦਾਰੀ, ਵਫਾਦਾਰੀ, ਇਮਾਨਦਾਰੀ, ਇਹ ਆਪ ਬਣਾਉਣੀ ਪਏਗੀ। ਚੰਗੇ ਸੰਸਕਾਰ ਆਪਣੇ ਆਪ ਨੂੰ ਅਤੇ ਆਪਣੇ ਬੱਚਿਆਂ ਨੂੰ ਦੇਣੇ ਪੈਣਗੇ। ਬੱਚਿਆਂ ਲਈ ਸਮਾਂ ਦੇਣਾ ਪਏਗਾ ਜੀ। ਮਾਇਆ ਲਈ ਸਾਡੇ ਕੋਲ ਸਮਾਂ ਹੈ, ਬੱਚਿਆਂ ਲਈ, ਪਰਿਵਾਰ ਲਈ ਸਮਾਂ ਨਹੀਂ ਹੈ। ਇਹੋ ਸੋਹਿਲਾ ਸ਼ਬਦ ਸੁਹਾਵਾ, ਸ਼ਬਦ ਸੁਹਾਵਾ ਸਦਾ ਸੋਹਿਲਾ, ਸਤਿਗੁਰੂ ਸੁਨਾਇਆ। ਇਹੋ ਤਿਨ ਕੈ ਮਨ ਵਸਿਆ, ਜਿਨ ਧੁਰੋਂ ਲਿਖਿਆ ਆਇਆ। ਇਕ ਫਿਰੈ ਘਨੇਰੇ ਕਰੈ ਗੱਲਾ, ਗੱਲੀ ਕਿਨੇ ਨਾ ਪਾਇਆ। ਕਹਿ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਨਾਇਆ। ਕਹਿ ਨਾਨਕ ਸ਼ਬਦ ਸੋਹਿਲਾ ਸਤਿਗੁਰ ਸੁਨਾਇਆ। ਸਤਿਗੁਰ ਕੋਲ ਹਨ ਸਾਰੇ ਖਜ਼ਾਨੇ। ਸਤਿਗੁਰ ਸਭ ਨੂੰ ਵੇਖਦਾ ਹੈ। ਘਰ ਬੈਠਿਆਂ ਗੁਰੂ ਧਿਆਣਾ ਪਏਗਾ। ਅੱਛਾ, ਜੇ ਨੀਅਤ ਸਾਫ਼ ਹੈ, ਠੀਕ ਹੈ, ਕੋਈ ਵੀ ਗੁਣ ਲੈਣਾ ਹੈ, ਉਸਤਾਦ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਸੱਜੇ ਜਾਈਂ, ਖੱਬੇ ਜਾਈਂ, ਕਿੰਨਾ ਚਿਰ ਸਾਨੂੰ ਕੋਈ ਦੱਸੇਗਾ ਜੀ? ਸੋ ਇਹ ਦਿਵ ਦ੍ਰਿਸ਼ਟੀ, ਤ੍ਰਿਲੋਚਨ, ਆਗਿਆ ਚੱਕਰ, ਤ੍ਰਿਕੁਟੀ ਖੋਲ੍ਹਣੀ ਪਏਗੀ। ਸੋ ਇਹ ਮਾਈਂਡ, ਦਿਮਾਗ ਹੋਰ ਪਸ਼ੂ ਜਾਨਵਰਾਂ ਦਾ, ਉਹਨਾਂ ਦਾ ਵੀ ਹੈ, 84 ਲੱਖ ਜੂਨ ਦਾ। ਸਾਨੂੰ ਮਨੁੱਖਾਂ ਨੂੰ ਸਪੈਸ਼ਲ ਬਣਾਇਆ, ਆਪਣਾ ਪੁੱਤਰ ਬਣਾਇਆ ਹੈ। ਹੀਰਾ ਜਨਮ ਹੈ, ਕੌਡੀ ਬਦਲੇ ਜਾ ਰਿਹਾ ਹੈ। ਮਨ ਦਾ ਸਾਰਾ ਖੇਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰਾ ਮਨ ਉਪਦੇਸ਼ ਹੈ ਜੀ। ਮਨ ਹੀ ਸਾਡਾ ਸਰੀਰ ਦਾ ਡਰਾਈਵਰ ਹੈ। ਇੱਕ ਚੜ੍ਹਦੀ ਕਲਾ ਹੈ, ਇੱਕ ਢਹਿੰਦੀ ਕਲਾ ਹੈ। ਚੜ੍ਹਦੀ ਕਲਾ 'ਚ ਰਹਿਣਾ ਪਏਗਾ। ਜੋ ਹੈ ਉਹਦਾ ਆਨੰਦ ਲੈ, ਜੋ ਨਹੀਂ ਉਹਦਾ ਦੋ ਚਾਰ, ਦੋ ਤਿੰਨ ਦੁੱਖ ਜਿਹੜੇ ਹਨ, ਉਹਨੂੰ ਛੱਡ ਕੇ ਤੂੰ ਜੀ। ਸੋ ਦਾਸ ਵਾਅਦਾ ਕਰਦਾ ਹੈ, ਉਹ ਵੀ ਪੂਰੇ ਹੋ ਜਾਣਗੇ ਜੀ। ਬਾਜ਼ਾਰ ਭਰੇ ਪਏ ਹਨ ਜੀ। ਜੋ ਹੈ ਉਹਦਾ ਆਨੰਦ ਲੈ, ਜੋ ਨਹੀਂ ਉਹ ਵੀ ਮਿਲ ਜੇਗਾ। ਜੋ ਨਹੀਂ ਸਾਨੂੰ ਉਹ ਦਿਖਦਾ ਹੈ। ਨਹੀਂ, ਸਾਡੀਆਂ ਅੱਖਾਂ ਵੇਖ ਨਹੀਂ ਰਹੀਆਂ, ਸਾਨੂੰ ਦਿਖ ਰਿਹਾ ਹੈ।
ਇਹ ਹੈ ਚੌਥੇ ਪਦ ਦਾ ਗਿਆਨ, ਰਜੋ ਤਮੋ ਸਤੋ। ਗੁਰਬਾਣੀ ਚੌਥੇ ਪਦ ਦਾ ਉਪਦੇਸ਼ ਦੇ ਰਹੀ ਹੈ, ਵਿਰਲੇ ਨੂੰ ਸਮਝ ਆਉਂਦੀ ਹੈ ਜੀ। ਸਿੱਖ ਕੀ ਮਾਣ ਕਰੇਗਾ? ਸਿੱਖ ਤੋਂ ਨਿਰਮਾਣ ਸ਼ਬਦ ਹੋਰ ਕੀ ਹੋ ਸਕਦਾ ਹੈ? ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ ਲੈ, ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। 9417437746।